ਵੱਲੋਂ ਸਾਰੇ ਮੇਰੇ ਕਿਸਾਨ ਭਰਾਵਾਂ ਨੂੰ ਤੇ ਮੇਰੇ ਜ਼ਿਮੀਂਦਾਰ ਭਰਾਵਾਂ ਨੂੰ ਮੈਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਕਰਦਾ ਹਾਂ ਜੀ। ਆਪਣੇ YouTube channel ਨੂੰ ਕਰ ਲਓ ਕਿਸਾਨ ਭਰਾਵੋ ਸਬਸਕ੍ਰਾਈਬ। ਤੇ ਕਿਸਾਨ ਭਰਾਵੋ, ਅੱਜ ਆਪਾਂ ਗੱਲ ਕਰਾਂਗੇ ਪਨੀਰੀ ਬੀਜਣ ਤੋਂ ਪਹਿਲਾਂ ਬੀਜ ਦੀ ਸੋਧ ਆਪਾਂ ਕਿਸ ਤਰੀਕੇ ਦੇ ਨਾਲ ਕਰਨੀ ਹੈ, ਬੀਜ ਦੀ ਸੋਧ ਕਰਨੀ ਕਿਉਂ ਜ਼ਰੂਰੀ ਹੈ, ਇਹਦੇ ਨਾਲ ਕੀ ਫਰਕ ਪੈਂਦਾ ਹੈ, ਝਾੜ ਦੇ ਵਿੱਚ ਫਰਕ ਪੈਂਦਾ ਹੈ, ਕਿਉਂ ਜਿਹੜੀ ਬੀਜ ਦੀ ਸੋਧ ਕੀਤੀ ਜਾਂਦੀ ਹੈ ਤੇ ਆਪਾਂ ਬੀਜ ਦੀ ਸੋਧ ਕਿਸ ਤਰੀਕੇ ਦੇ ਨਾਲ ਕਰ ਸਕਦੇ ਹਾਂ, ਸਭ ਤੋਂ ਸੌਖਾ ਤਰੀਕਾ ਕਿਹੜਾ ਹੈ ਤੇ ਵਧੀਆ ਤਰੀਕਾ ਕਿਹੜਾ ਹੈ, ਕਿਹੜਾ ਬੀਜ ਸੋਧ ਦੀ ਜਿਹੜੀ ਦਵਾਈ ਹੈ ਉਹ ਆਪਾਂ ਨੂੰ ਪੂਰਾ ਰਿਜ਼ਲਟ, ਵਧੀਆ ਰਿਜ਼ਲਟ ਦਿੰਦੀ ਹੈ। ਤੇ ਇਸ ਵਾਰ ਪੰਜਾਬ ਦੇ ਵਿੱਚ ਜਿਹੜੀ, ਕਿਉਂਕਿ ਅਗੇਤੀ ਜਿਹੜੀ ਝੋਨੇ ਦੀ ਲਵਾਈ ਸ਼ੁਰੂ ਹੋ ਜਾਣੀ ਹੈ, ਇਸ ਵਾਰ ਜਿਹੜੀ ਪੂਰੇ ਪੰਜਾਬ ਦੇ ਵਿੱਚ ਜਿਹੜਾ ਵੱਧ ਰਕਬਾ ਹੈ ਇਸ ਵਾਰ PR 131 ਹੋ ਗਿਆ, 22 ਹੋ ਗਿਆ, 26 ਹੋ ਗਿਆ, 28 ਹੋ ਗਿਆ ਤੇ ਸੁਪਰੀਮ 110 ਹੋ ਗਿਆ। ਇਹ ਜਿਹੜੀਆਂ ਵੈਰਾਈਟੀ ਆ ਇਹਨਾਂ ਦਾ ਪੰਜਾਬ ਦੇ ਵਿੱਚ ਇਸ ਵਾਰ ਜ਼ਿਆਦਾ ਰਕਬੇ ਦੇ ਵਿੱਚ ਲਵਾਈ ਹੋਊਗੀ। ਤੇ ਕਿਸਾਨ ਭਰਾ ਹੁਣ ਪਨੀਰੀ ਬੀਜ ਰਹੇ ਆ। ਪਨੀਰੀ ਬੀਜਣ ਤੋਂ ਪਹਿਲਾਂ ਆਪਣੀ ਵੀਡੀਓ ਨੂੰ ਜ਼ਰੂਰ ਦੇਖਿਓ ਤੇ ਹੋਰ ਜ਼ਿਮੀਂਦਾਰ ਭਰਾਵਾਂ ਤੱਕ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਤੇ ਜਿਹੜੇ ਕਿਸਾਨ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਆਪਣੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਹਾਂਜੀ, ਪਹਿਲਾਂ ਤਾਂ ਜਦੋਂ ਜ਼ਿਮੀਂਦਾਰ ਭਰਾਵਾਂ ਦੇ ਜਿਹੜੇ ਆਪਣੇ ਆਪਣੇ ਤਜਰਬੇ ਆ, ਹਰੇਕ ਜ਼ਿਮੀਂਦਾਰ ਭਰਾ ਆਪਣੀ ਆਪਣੀ ਸਮਝ ਦੇ ਨਾਲ ਚੱਲਦਾ, ਕਿਉਂਕਿ ਜਦੋਂ ਆਪਾਂ ਪਨੀਰੀ ਦੀ ਬਿਜਾਈ ਕਰਦੇ ਹੈ, ਹੁਣ ਕਈ ਜ਼ਿਮੀਂਦਾਰ ਭਰਾ ਜਿਹੜੀ ਸੁੱਕੀ ਬੀਜ ਦਾ ਕਿਆਰੀ ਦੇ ਵਿੱਚ ਛਿੱਟਾ ਦੇ ਕੇ ਬਾਅਦ ਦੇ ਵਿੱਚ ਪਾਣੀ ਫਿਰ ਲਗਾਉਂਦੇ ਹੈ ਤੇ ਕਈ ਜ਼ਿਮੀਂਦਾਰ ਕਿਆ ਬੀਜ ਨੂੰ ਭਿਉਂ ਕੇ ਜਦੋਂ ਬੀਜ ਉਂਗ ਰਿਹਾ ਆ ਉਦੋਂ ਜਿਹੜੀ ਪਨੀਰੀ ਬੀਜਦੇ ਹੈ। ਤੇ ਹਰੇਕ ਜ਼ਿਮੀਂਦਾਰ ਭਰਾ ਦੇ ਆਪਣੇ ਆਪਣੇ ਤਜਰਬੇ ਹੈ। ਤੇ ਆਪਾਂ ਗੱਲ ਕਰਨੀ ਹੈ ਬੀਜ ਦੀ ਸੋਧ ਬਾਰੇ, ਆਪਾਂ ਕਿਸ ਤਰੀਕੇ ਦੇ ਨਾਲ ਜਿਹੜੀ ਬੀਜ ਦੀ ਵਧੀਆ ਤਰੀਕੇ ਦੇ ਨਾਲ ਸੋਧ ਕਰ ਸਕਦੇ ਹੈ। ਤੇ ਜ਼ਿਮੀਂਦਾਰ ਭਰਾਵੋ, ਬੀਜ ਸੋਧਣਾ ਕਿਉਂ ਜ਼ਰੂਰੀ ਹੁੰਦਾ ਹੈ, ਪਹਿਲਾਂ ਤਾਂ ਇਹਦੇ ਬਾਰੇ ਆਪਾਂ ਜਾਣ ਲਈਏ। ਬੀਜ ਸੋਧਣਾ ਕਿਸਾਨ ਭਰਾਵੋ ਇਸ ਲਈ ਜ਼ਰੂਰੀ ਹੁੰਦਾ ਕਿਉਂਕਿ ਗੱਲ ਕੁਛ ਨਹੀਂ ਹੁੰਦੀ, ਥੋੜ੍ਹੀ ਜਿਹੀ ਗੱਲ ਹੁੰਦੀ ਹੈ, ਬਸ ਬੀਜ ਨੂੰ ਸੋਧਣ ਦੀ ਜ਼ਰੂਰਤ ਹੁੰਦੀ ਹੈ, ਬਹੁਤਾ ਆਪਣਾ ਖਰਚਾ ਵੀ ਨਹੀਂ ਆਉਂਦਾ। ਇਹਦੇ ਨਾਲ ਕੀ ਹੁੰਦਾ, ਕੋਈ ਵੀ ਆਪਣੀ ਬਿਮਾਰੀ ਦੇ ਲਈ ਆਪਣੇ ਬੀਜ ਦੇ ਵਿੱਚ ਅੱਗੇ ਜਾ ਕੇ ਜਦੋਂ ਉਹਦੀ ਗਰੋਥ ਦੇ ਵਿੱਚ ਇੱਕ ਬਹੁਤ ਵਧੀਆ ਰਹਿੰਦਾ, ਆਪਣੀ ਗਰੋਥ ਨਹੀਂ ਰੁਕਦੀ ਤੇ ਝਾੜ ਦੇ ਵਿੱਚ ਵੀ ਕਿਸਾਨ ਭਰਾਵੋ ਫਰਕ ਜ਼ਰੂਰ ਪੈਂਦਾ ਏ ਤੇ ਬਿਮਾਰੀਆਂ ਤੋਂ ਬਚਾਅ ਰਹਿੰਦਾ। ਜੇ ਆਪਾਂ ਆਪਣਾ ਬੀਜ ਸੋਧਿਆ ਹੋਊਗਾ ਤਾਂ ਬਿਮਾਰੀਆਂ ਤੋਂ ਬਚਾਅ ਰਹੂਗਾ। ਜੇ ਆਪਾਂ ਬੀਜ ਨੂੰ ਨਹੀਂ ਸੋਧਾਂਗੇ, ਕਈ ਵਾਰ ਆਪਣੀ ਜਿਹੜੀ ਫਸਲ ਨੂੰ ਬਿਮਾਰੀ ਪੈ ਜਾਂਦੀ ਹੈ ਤੇ ਬਾਅਦ ਦੇ ਵਿੱਚ ਫਿਰ ਆਪਾਂ ਨੂੰ ਪਛਤਾਵਾ ਹੁੰਦਾ ਹੈ।
ਹੁਣ ਕਿਸਾਨ ਭਰਾਵੋ, ਆਪਾਂ ਬੀਜ ਨੂੰ ਸੋਧਣਾ ਕਿਵੇਂ ਹੈ? ਬੀਜ ਨੂੰ ਸੋਧਣ ਦੇ ਲਈ ਆਪਾਂ ਨੇ ਹੁਣ ਸਾਰੇ ਮੇਰੇ ਜ਼ਿਮੀਂਦਾਰ ਭਰਾ ਕੀ ਕਰਦੇ ਆ, ਆਹ ਇੱਕ ਪੁੜੀ ਆਉਂਦੀ ਹੈ ਸਟ੍ਰੈਪਟੋ ਪਲੱਸ ਦੀ ਆ। ਇਹ ਸਾਰੇ ਜ਼ਿਮੀਂਦਾਰ ਭਰਾ ਇਹਨਾਂ ਜਿਹੜੀ ਪੁੜੀਆਂ ਦਾ ਯੂਜ਼ ਕਰਦੇ ਆ। ਯੂਜ਼ ਕਿਵੇਂ ਕਰਦੇ ਆ? ਜਦੋਂ ਆਪਾਂ ਬੀਜ ਨੂੰ ਭਿਉਂਦੇ ਆ, ਪਾਣੀ ਦੇ ਵਿੱਚ ਘੋਲ ਕੇ ਆਪਾਂ ਬੀਜ ਨੂੰ ਉਹਦੇ ਵਿੱਚ 24 ਘੰਟੇ ਦੇ ਲਈ ਆਪਾਂ ਡੋਬ ਦਿੰਦੇ ਆ। ਅਤੇ ਡੋਬਣ ਤੋਂ ਬਾਅਦ ਕਿਸਾਨ ਭਰਾਵੋ, ਇਹ ਆਪਾਂ ਪਾਣੀ ਦੇ ਵਿੱਚ ਡੋਬ ਦਿੰਦੇ ਆ ਅਤੇ ਫਿਰ ਆਪਾਂ ਪਨੀਰੀ ਨੂੰ ਬੋਰੀ ਦੇ ਵਿੱਚ ਪਾ ਕੇ ਜਾਂ ਫਿਰ ਦੱਬਣੀ ਵੀ ਹੁੰਦੀ ਹੈ ਅਤੇ ਉੱਪਰ ਫਿਰ ਆਪਾਂ ਪਾਣੀ ਦਾ ਛਿੱਟਾ ਦਿੰਦਾ ਹੈ। 24 ਘੰਟੇ ਆਪਾਂ ਉਸ ਤਰੀਕੇ ਦੇ ਨਾਲ ਰੱਖਦੇ ਆ। ਜਦੋਂ ਪਨੀਰੀ ਆਪਣੀ ਉਂਗਰੇ ਆਉਂਦੀ ਹੈ, ਫਿਰ ਆਪਾਂ ਛਿੱਟਾ ਦਿੰਦੇ ਆ। ਇਹਦਾ ਕਿਸਾਨ ਭਰਾਵੋ ਬਹੁਤ ਹੱਦ ਤੱਕ ਜਿਹੜੀ ਇਸ ਦਵਾਈ ਦਾ ਫਾਇਦਾ ਹੁੰਦਾ ਜ਼ਰੂਰ ਹੈ, ਪਰ ਫਾਇਦਾ ਘੱਟ ਕਿਉਂ ਹੁੰਦਾ ਏ? ਕਿਉਂਕਿ ਕਿਸਾਨ ਭਰਾਵੋ, ਜਦੋਂ ਆਪਾਂ ਪਾਣੀ ਦੇ ਵਿੱਚ ਆਪਾਂ ਇਹਨੂੰ ਸੋਧ ਲਿਆ, ਦਵਾਈ ਵਿੱਚ ਰਚ ਜਾਂਦੀ ਹੈ ਅਤੇ ਦੁਬਾਰਾ ਜਦੋਂ ਆਪਾਂ ਫਿਰ ਪਨੀਰੀ ਨੂੰ, ਬੀਜ ਨੂੰ ਆਪਾਂ ਦੱਬ ਦਿੰਦੇ ਆ ਜਾਂ ਬੋਰੀ ਦੇ ਵਿੱਚ, ਫਿਰ ਆਪਾਂ ਉੱਪਰ ਉਹਦੇ ਪਾਣੀ ਛਿੜਕਦੇ ਆ, 24 ਘੰਟੇ ਆਪਾਂ ਉਸ ਤਰੀਕੇ ਦੇ ਨਾਲ ਉਹਨੂੰ ਰੱਖਦੇ ਆ, ਉਹ ਜਿਹੜੀ ਦਵਾਈ ਆ ਉਹ ਬਾਹਰ ਨਿਕਲ ਜਾਂਦੀ ਹੈ। ਇਸ ਕਰਕੇ ਜਿਹੜਾ ਇਸ ਚੀਜ਼ ਦਾ ਫਾਇਦਾ ਆਪਾਂ ਨੂੰ ਘੱਟ ਦੇਖਣ ਨੂੰ ਮਿਲਦਾ ਹੈ। ਪਰ ਬਹੁਤ ਹੱਦ ਤੱਕ ਕਿਸਾਨ ਭਰਾਵੋ ਇਹ ਚੀਜ਼ ਫਾਇਦਾ ਦਿੰਦੀ ਹੈ। ਇਸ ਤਰੀਕੇ ਦੇ ਨਾਲ ਵੀ ਤੁਸੀਂ ਬੀਜ ਦੀ ਸੋਧ ਜ਼ਰੂਰ ਕਰਿਆ ਕਰੋ। ਅਤੇ ਦੂਜਾ ਤਰੀਕਾ ਹੈਗਾ ਕਿਸਾਨ ਭਰਾਵੋ fungicide. ਆਪਾਂ fungicide ਦੇ ਨਾਲ ਆਪਾਂ fungicide ਦਾ ਵੀ ਯੂਜ਼ ਕਰਕੇ ਆਪਾਂ ਬੀਜ ਦੀ ਸੋਧ ਕਰ ਸਕਦੇ ਹਾਂ। ਹੁਣ ਸਿੰਜੈਂਟਾ ਕੰਪਨੀ ਦਾ ਇੱਕ fungicide ਆਉਂਦਾ ਏ ਬੀਜ ਦੀ ਸੋਧ ਵਾਸਤੇ, ਆਪਾਂ ਬਾਸਮਤੀ ਦੇ ਬੀਜ ਦੀ ਵੀ ਸੋਧ ਕਰ ਸਕਦੇ ਹਾਂ ਅਤੇ PR ਕਿਸਮਾਂ ਕੋਈ ਵੀ ਬੀਜ ਦੀ ਆਪਾਂ ਸੋਧ ਕਰ ਸਕਦੇ ਹਾਂ। ਉਹ ਕਿਸਾਨ ਭਰਾਵੋ ਯੂਜ਼ ਆਪਾਂ ਘੱਟ ਕਿਉਂ ਕਰਦੇ ਆ? ਉਹ ਉਹਨਾਂ ਨੇ ਕੰਪਨੀ ਵਾਲਿਆਂ ਨੇ ਦੱਸਿਆ ਹੋਇਆ ਵੀ ਬੀਜ ਨੂੰ ਸੋਧਣਾ ਤੁਸੀਂ ਜਿਵੇਂ ਜਿਹੜੇ ਕਿਸਾਨ ਭਰਾ ਸੁੱਕੇ ਬੀਜ ਦਾ ਛਿੱਟਾ ਦਿੰਦੇ ਆ, ਸੁੱਕੀ ਪਨੀਰੀ ਬੀਜਦੇ ਆ, ਮਤਲਬ ਬੀਜ ਨੂੰ ਭਿਉਂਦੇ ਨਹੀਂ ਹੈਗੇ, ਉਹਨੂੰ ਜੇ ਤੁਸੀਂ ਦਵਾਈ ਚੰਗੀ ਤਰ੍ਹਾਂ ਦਵਾਈ ਲਾ ਕੇ ਉਹਨੂੰ ਆਪਾਂ ਛਿੱਟਾ ਦੇਵਾਂਗੇ, ਉਹਦਾ ਆਪਾਂ ਨੂੰ ਬੈਨੀਫਿਟ ਫੇਰ ਮਿਲਦਾ ਏ। ਜੇ ਆਪਾਂ ਇਸ ਤਰੀਕੇ ਦੇ ਨਾਲ ਉਹਨੂੰ ਬੀਜ ਨੂੰ ਸੋਧਾਂਗੇ ਪਾਣੀ ਦੇ ਵਿੱਚ, ਤਾਂ ਜਦੋਂ ਆਪਾਂ ਪਾਣੀ ਉੱਪਰ ਛਿੜਕਾਂਗੇ, ਜਿਹੜੀ ਦਵਾਈ ਉਤਰ ਜਾਣੀ ਆ, ਉਹ ਚੀਜ਼ ਦਾ ਆਪਾਂ ਨੂੰ ਕੋਈ ਵੀ ਫਾਇਦਾ ਨਹੀਂ ਮਿਲਦਾ। ਇਸ ਕਰਕੇ ਆਹ ਜਿਹੜੀ ਚੀਜ਼ ਹੈ, ਇਹਦਾ ਆਪਾਂ ਨੂੰ ਬਹੁਤ ਹੱਦ ਤੱਕ ਉਸ ਤਰੀਕੇ ਦੇ ਨਾਲ ਫਾਇਦਾ ਮਿਲਦਾ ਹੈ। ਅਤੇ ਹੁਣ ਤਰੀਕਾ ਕਿਸਾਨ ਭਰਾਵੋ ਮੈਂ ਤੁਹਾਨੂੰ ਦੋਵੇਂ ਦੱਸਤੇ। ਹੁਣ ਜਿਹੜੇ ਕਿਸਾਨ ਭਰਾ ਤਾਂ ਸੁੱਕੀ ਮਤਲਬ ਬੀਜ ਨੂੰ ਭਿਉਂਦੇ ਨਹੀਂ ਹੈਗੇ, ਤੁਸੀਂ ਸੁੱਕੀ ਪਨੀਰੀ ਦਾ ਛਿੱਟਾ ਦਿੰਦੇ ਆ, ਉਹ ਜਿਹੜੇ ਉਸ fungicide ਦਾ ਕੋਈ ਵੀ ਤੁਸੀਂ fungicide ਦਾ ਯੂਜ਼ ਜ਼ਰੂਰ ਕਰੋ, ਕਿਉਂਕਿ ਤੁਹਾਨੂੰ ਉਹਦਾ ਵੱਧ ਫਾਇਦਾ ਮਿਲੂਗਾ। ਅਤੇ ਜਿਹੜੇ ਕਿਸਾਨ ਭਰਾ ਭਿਉਂ ਕੇ ਬੀਜ ਨੂੰ ਬੀਜਦੇ ਆ, ਤਾਂ ਉਹ ਜਿਹੜੀ ਆ ਪੁੜੀ ਹੈ ਇਹਦਾ ਯੂਜ਼ ਜ਼ਰੂਰ ਕਰਨ, ਕਿਉਂਕਿ ਸਸਤੀ ਜਿਹੀ ਪੁੜੀ ਹੁੰਦੀ ਹੈ, ਬਹੁਤਾ ਆਪਣਾ ਖਰਚਾ ਨਹੀਂ, ਫਿਰ ਵੀ ਆਪਾਂ ਨੂੰ ਬਹੁਤ ਹੱਦ ਤੱਕ ਆਪਾਂ ਨੂੰ ਇਹ ਚੀਜ਼ ਫਾਇਦਾ ਦਿੰਦੀ ਹੈ। ਅਤੇ ਬਾਕੀ ਹੋਰ ਜ਼ਿਮੀਂਦਾਰ ਭਰਾਵਾਂ ਤੱਕ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਤੁਹਾਡਾ ਸਾਰੇ ਦਾ ਆਪਣੀ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।